ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵੇਰ ਸਵੇਰ ਦੇ ਨਾਸ਼ਤੇ ਵਿੱਚ ਪਰੌਂਠਾ ਹਰ ਇੱਕ ਘਰ ਵਿੱਚ ਬਣਦਾ ਤੇ ਸ਼ਾਮ ਨੂੰ ਬਣਦੀ ਹੈ ਮਜ਼ੇਦਾਰ ਜਿਹੀ ਦਾਲ, ਉਹ ਚਾਹੇ ਕੋਈ ਮਰਜ਼ੀ ਹੋਵੇ। ਤੇ ਅੱਜ ਆਪਾਂ ਸਵੇਰ ਦੇ ਪਰੌਂਠੇ ਨਾਲ ਤੇ ਸ਼ਾਮ ਦੀ ਦਾਲ ਨਾਲ ਖਾਣ ਲਈ ਬਣਾਈ ਹੈ ਬਹੁਤ ਹੀ ਮਜ਼ੇਦਾਰ ਜਿਹੀ ਅਚਾਰ ਸਬਜ਼ੀ, ਜਿਹੜੀ ਕਿ ਬੜੀ Tasty ਬਣਦੀ ਹੈ। ਜਦੋਂ ਇੱਕ ਵਾਰ ਤੁਸੀਂ ਬਣਾ ਲਈ, ਬਾਰ-ਬਾਰ ਬਣਾਇਆ ਕਰੋਗੇ, ਕਿਉਂਕਿ ਇਹ ਅੱਠ ਤੋਂ ਦਸ ਦਿਨ ਲਈ ਸਟੋਰ ਹੁੰਦੀ ਹੈ ਤੇ Tasty ਇੰਨੀ ਜ਼ਿਆਦਾ, ਜਦੋਂ ਤੁਸੀਂ ਬਣਾਈ ਤੁਹਾਨੂੰ ਆਪਣੇ ਆਪ ਹੀ ਪਤਾ ਲੱਗ ਜੂ। ਇਹਦੇ ਲਈ ਲਏ ਜੀ ਆਪਾਂ ਭੂਕਾਂ ਵਾਲੇ ਪਿਆਜ਼, ਜਿਹਨੂੰ ਸਪਰਿੰਗ ਓਨੀਅਨ ਵੀ ਕਹਿੰਦੇ ਨੇ। ਚੰਗੀ ਤਰ੍ਹਾਂ ਇਹਨਾਂ ਨੂੰ ਆਪਾਂ ਧੋ ਲਿਆ, ਉਸ ਤੋਂ ਬਾਅਦ ਹਲਕਾ ਜਿਹਾ ਸੁਕਾ ਲਿਆ, ਕਿਸੇ ਵੀ ਕੱਪੜੇ ਨਾਲ ਸਾਫ਼ ਕਰ ਲਿਓ। ਫਿਰ ਇਸ ਤਰ੍ਹਾਂ ਛਿੱਲ ਕੇ ਤੇ ਕੱਟ ਲਿਓ ਤੇ ਇਹਦਾ ਪਿਛਲਾ ਹਿੱਸਾ ਤੁਸੀਂ ਸੁੱਟਿਆ ਹੋਣਾ, ਉਹਦੇ ਵਿੱਚ ਜਿਹੜੇ ਥੋੜ੍ਹੇ ਜਿਹੇ ਬਰੀਕ ਜਿਹੀਆਂ ਇਹਦੀਆਂ ਮਤਲਬ ਭੂਕਾਂ, ਜ਼ਿਆਦਾ ਮੋਟੀਆਂ ਨਹੀਂ, ਉਹ ਤੁਸੀਂ ਇੱਕ ਸਾਈਡ ਤੇ ਰੱਖ ਲਿਓ। ਤੇ ਪਿਆਜ਼ਾਂ ਨੂੰ ਆਪਾਂ ਗੋਲ-ਗੋਲ ਆਕਾਰ ਦੇ ਵਿੱਚ ਕੱਟ ਲਾਂਗੇ। ਇਸੇ ਤਰੀਕੇ ਨਾਲ ਹੀ ਇਹ ਵਧੀਆ ਵੀ ਲੱਗਦੇ ਆ ਤੇ ਬਾਕੀ ਛੋਟੇ-ਛੋਟੇ ਹੁੰਦੇ ਆ, ਇਸ ਤਰ੍ਹਾਂ ਕੱਟਣਾ ਹੀ ਸਹੀ ਰਹਿੰਦੇ ਆ। ਉਸ ਤੋਂ ਬਾਅਦ ਆਪਾਂ ਲਈਆਂ ਜੀ ਹਰੀਆਂ ਮਿਰਚਾਂ, ਜਿਹੜੀਆਂ ਤਿੱਖੀਆਂ ਬਿਲਕੁਲ ਨਹੀਂ। ਇਹਨਾਂ ਦਾ ਕਲਰ ਵੀ ਹਲਕਾ ਜਿਹਾ ਹਰਾ ਹੁੰਦਾ ਤੇ ਇਹ ਖਾਣ ਵਿੱਚ ਵੀ ਹਲਕੀਆਂ ਤਿੱਖੀਆਂ ਹੁੰਦੀਆਂ, ਮਤਲਬ ਇਹਨਾਂ ਦਾ ਜ਼ਿਆਦਾ ਸਟਰੋਂਗ ਟੇਸਟ ਬਿਲਕੁਲ ਨਹੀਂ ਹੁੰਦਾ। ਉਸ ਤੋਂ ਬਾਅਦ ਜੀ ਇਹਨਾਂ ਦੇ ਵਿਚਕਾਰ ਆਪਾਂ ਲਗਾ ਲਿਆ ਕੱਟ ਤੇ ਇਹਦੇ ਵਿੱਚ ਜੇ ਬੀਜ ਵਗੈਰਾ ਜ਼ਿਆਦਾ ਹੋਏ ਤੁਸੀਂ ਉਹਨਾਂ ਨੂੰ ਬਾਹਰ ਕੱਢ ਦਿਓ। ਉਸ ਤੋਂ ਬਾਅਦ ਇਹਨਾਂ ਨੂੰ ਆਪਾਂ ਇਸ ਤਰੀਕੇ ਨਾਲ ਕੱਟ ਕੇ ਵਿਚਕਾਰ ਛੋਟੇ-ਛੋਟੇ ਇਹਨਾਂ ਦੇ ਪੀਸ ਕਰ ਲਾਂਗੇ। ਬਹੁਤ ਹੀ ਮਜ਼ੇਦਾਰ ਜਿਹੀ ਇਹ ਸਬਜ਼ੀ ਬਣਦੀ ਹੈ, ਜਿਹੜੇ ਬਣਾਉਂਦੇ ਆ ਉਹਨਾਂ ਨੂੰ ਪਤਾ, ਪਰ ਜਿਨ੍ਹਾਂ ਨੇ ਕਦੇ ਨਹੀਂ ਬਣਾਈ, ਟਰਾਈ ਕਰਕੇ ਜ਼ਰੂਰ ਦੇਖਿਓ। ਬਿਲਕੁਲ ਅਚਾਰ ਵਾਂਗੂ ਇਹ ਸਬਜ਼ੀ ਬਣੂਗੀ। ਜਦੋਂ ਹੀ ਤੁਸੀਂ ਪਰੌਂਠੇ ਨਾਲ ਜਾਂ ਦਾਲ ਨਾਲ ਇਹ ਸਬਜ਼ੀ ਖਾਧੀ ਤਾਂ ਰੋਟੀ ਦਾ ਸਵਾਦ ਕਈ ਗੁਣਾ ਜ਼ਿਆਦਾ ਵੱਧ ਜੂਗਾ। ਸਾਰੀਆਂ ਚੀਜ਼ਾਂ ਨੂੰ ਆਪਾਂ ਕੱਟ ਲਿਆ ਤੇ ਬਿਲਕੁਲ ਲਾਸਟ ਤੇ ਕੱਟੀਆਂ ਆਪਾਂ ਪਤਲੀਆਂ ਪਤਲੀਆਂ ਜਿਹੀਆਂ ਭੂਕਾਂ ਤੇ ਬਰੀਕ ਬਰੀਕ ਕੱਟਿਓ। ਇਹਨਾਂ ਚੀਜ਼ਾਂ ਨੂੰ ਇੱਕ ਸਾਈਡ ਤੇ ਰੱਖ ਕੇ ਫਿਰ ਆਪਾਂ ਲਵਾਂਗੇ ਇੱਕ ਕੜਾਈ ਤੇ ਜਿਹਦੇ ਵਿੱਚ ਆਪਾਂ ਵਰਤਾਂਗੇ ਸਰ੍ਹੋਂ ਦਾ ਤੇਲ, ਕਿਉਂਕਿ ਜਦੋਂ ਵੀ ਕੋਈ ਚੀਜ਼ ਸਟੋਰ ਕਰਨੀ ਹੋਵੇ ਉਦੋਂ ਸਰ੍ਹੋਂ ਦਾ ਤੇਲ ਹੀ ਵਰਤਿਆ ਕਰੋ, ਕਿਉਂਕਿ ਇਸ ਤੇਲ ਵਿੱਚ ਚੀਜ਼ਾਂ ਲੰਬੀ ਦੇਰ ਤੱਕ ਸਟੋਰ ਰਹਿੰਦੀਆਂ ਨੇ। ਤੇਲ ਨੂੰ ਆਪਾਂ ਕਰ ਲਿਆ ਹਲਕਾ ਗਰਮ, ਜ਼ਿਆਦਾ ਗਰਮ ਵੀ ਨਾ ਕਰਿਓ, ਨਹੀਂ ਤਾਂ ਚੀਜ਼ਾਂ ਸਾਰੀਆਂ ਸੜ ਜਾਣਗੀਆਂ। ਫਿਰ ਵਿੱਚ ਪਾਵਾਂਗੇ ਜੀਰਾ, ਅੱਧਾ ਚਮਚ ਪਾਇਆ ਸੌਂਫ ਦਾ, ਚਮਚ ਦਾ ਚੌਥਾ ਹਿੱਸਾ ਕਲੌਂਜੀ, ਪੀਲੀ ਸਰ੍ਹੋਂ, ਰਾਈ, ਇਹ ਸਾਰੀਆਂ ਚੀਜ਼ਾਂ ਪਾਇਓ। ਅੱਠ ਦਸ ਦਾਣੇ ਪਾਵਾਂਗੇ ਮੇਥੀ ਦਾਣੇ ਦੇ, ਜ਼ਿਆਦਾ ਬਿਲਕੁਲ ਨਾ ਪਾਇਓ, ਨਹੀਂ ਤਾਂ ਸਬਜ਼ੀ ਦਾ ਟੇਸਟ ਕੌੜਾ ਹੋ ਜਾਊਗਾ, ਪਰ ਪਾਇਓ ਜ਼ਰੂਰ ਕਿਉਂਕਿ ਟੇਸਟ ਇਹਦੇ ਨਾਲ ਵਧੀਆ ਆਉਂਦਾ। ਇੱਕ ਟੁਕੜਾ ਪਾਵਾਂਗੇ ਦਾਲਚੀਨੀ ਦਾ, ਦੋ ਪਾਏ ਤੇਜ ਪੱਤੇ। ਜਦੋਂ ਇਹ ਸਮਾਨ ਆਪਾਂ ਹਲਕਾ ਜਿਹਾ ਪਕਾ ਲਿਆ, ਉਸ ਤੋਂ ਬਾਅਦ ਫਿਰ ਆਪਾਂ ਪਿਆਜ਼ ਤੇ ਹਰੀਆਂ ਮਿਰਚਾਂ ਪਾ ਦਾਂਗੇ। ਹੌਲੀ ਹੌਲੀ ਕਰਕੇ ਇਹਨੂੰ ਮਿਕਸ ਕਰ ਦਾਂਗੇ। ਗੈਸ ਦੀ ਫਲੇਮ ਬਿਲਕੁਲ ਸਲੋ ਰੱਖਿਓ, ਜਿਹੜਾ ਆਪਾਂ ਸਮਾਨ ਪਾਇਆ ਉਹ ਬਿਲਕੁਲ ਜਲਣਾ ਨਹੀਂ ਚਾਹੀਦਾ, ਨਹੀਂ ਤਾਂ ਉਹਦੇ ਨਾਲ ਸਾਰਾ ਟੇਸਟ ਖਰਾਬ ਹੋ ਜਾਊਗਾ। ਇੰਨਾ ਵਧੀਆ ਟੇਸਟ ਆਊਗਾ ਇਸ ਸਬਜ਼ੀ ਦਾ ਜੇ ਤੁਸੀਂ ਹਲਕਾ ਜਿਹਾ ਪਕਾਓਗੇ। ਚਮਚੇ ਦਾ ਚੌਥਾ ਹਿੱਸਾ ਪਾਇਆ ਆਪਾਂ ਹਿੰਗ ਦਾ ਤੇ ਇਹਦੇ ਨਾਲ ਸਬਜ਼ੀ ਵਿੱਚ ਫਲੇਵਰ ਬੜਾ ਹੀ ਵਧੀਆ ਆਉਂਦਾ ਹੈਗਾ। ਫਿਰ ਆਪਾਂ ਲਈਆਂ ਪੰਜ ਛੇ ਲਸਣ ਦੀਆਂ ਕਲੀਆਂ, ਜਿਨ੍ਹਾਂ ਨੂੰ ਪਤਲਾ ਤੇ ਲੰਬਾ ਕੱਟ ਲਿਆ।
ਤੇ ਇਹਨੂੰ ਸਬਜ਼ੀ ਦੇ ਵਿਚਕਾਰ ਰੱਖ ਕੇ ਆਪਾਂ ਪਕਾਵਾਂਗੇ ਦੋ ਮਿੰਟ ਲਈ। ਗੈਸ ਦੀ ਸਲੋ ਫਲੇਮ ਤੇ ਇਹਨੂੰ ਵਿਚਕਾਰ ਇਸੇ ਤਰ੍ਹਾਂ ਹੀ ਰੱਖਾਂਗੇ, ਬਿਲਕੁਲ ਨਹੀਂ ਹਿਲਾਵਾਂਗੇ। ਕਲਰ ਵਗੈਰਾ ਇਹਦਾ ਆਪਾਂ ਬਿਲਕੁਲ ਚੇਂਜ ਨਹੀਂ ਕਰਨਾ। ਸਬਜ਼ੀ ਦੇ ਨਾਲ ਨਾਲ ਹੀ ਇਹ ਪੱਕੂਗੀ ਤੇ ਵਧੀਆ ਜਿਹਾ ਵਿੱਚ ਟੇਸਟ ਦਊਗੀ। ਉਸ ਤੋਂ ਬਾਅਦ ਆਪਾਂ ਇਹਨੂੰ ਮਿਕਸ ਕਰ ਦਾਂਗੇ। ਲਸਣ ਦੇ ਨਾਲ ਤੁਸੀਂ ਚਾਹੋ ਤਾਂ ਅਦਰਕ ਵੀ ਪਾ ਸਕਦੇ ਹੋ, ਤੁਹਾਡੀ ਮਰਜ਼ੀ ਹੈ, ਪਰ ਮੈਂ ਕੱਲੀ ਲਸਣ ਹੀ ਪਾਈ ਹੈ। ਉਸ ਤੋਂ ਬਾਅਦ ਆਪਣੇ ਤੇਜ ਪੱਤੇ, ਦਾਲਚੀਨੀ ਵਗੈਰਾ ਤੁਸੀਂ ਬਾਹਰ ਕੱਢ ਸਕਦੇ ਹੋ। ਇਹਨਾਂ ਚੀਜ਼ਾਂ ਨੂੰ ਆਪਾਂ ਬਾਹਰ ਕੱਢਤਾ। ਹੁਣ ਜ਼ਰੂਰਤ ਅਨੁਸਾਰ ਘਰ ਦੇ ਸਾਦੇ ਜਿਹੇ ਪਾਵਾਂਗੇ ਇਹਦੇ ਵਿੱਚ ਆਪਾਂ ਮਸਾਲੇ। ਸਭ ਤੋਂ ਪਹਿਲਾਂ ਆਪਾਂ ਲਈਏ ਰੰਗ ਵਾਲੀ ਮਿਰਚ, ਜਿਹੜੀ ਤਿੱਖੀ ਬਿਲਕੁਲ ਨਹੀਂ ਹੁੰਦੀ ਪਰ ਕਲਰ ਬੜਾ ਹੀ ਵਧੀਆ ਦਊਗੀ। ਚਮਚ ਦਾ ਚੌਥਾ ਹਿੱਸਾ ਲਈ ਹੈ ਹਲਦੀ, ਚਮਚ ਦਾ ਚੌਥਾ ਹਿੱਸਾ ਹੀ ਲਿਆ ਆਪਾਂ ਨਮਕ ਤੇ ਧਨੀਆ ਪਾਊਡਰ। ਪਰ ਇਹ ਸਾਰੀਆਂ ਚੀਜ਼ਾਂ ਤੁਸੀਂ ਸਬਜ਼ੀ ਦੇ ਅਕੋਰਡਿੰਗ ਪਾਉਣੀਆਂ ਹੈਗੀਆਂ। ਉਸ ਤੋਂ ਬਾਅਦ ਚੰਗੀ ਤਰ੍ਹਾਂ ਆਪਾਂ ਇਹਨੂੰ ਮਿਕਸ ਕਰ ਦਾਂਗੇ। ਨਾ ਹੀ ਆਪਾਂ ਇਹਦੇ ਵਿੱਚ ਕੋਈ ਮਸਾਲਾ ਪਾਉਣਾ, ਨਾ ਆਪਾਂ ਤਿੱਖੀ ਮਿਰਚ ਪਾਉਣੀ ਹੈ, ਕਿਉਂਕਿ ਮਿਰਚਾਂ ਦੀ ਤਾਂ ਆਪਾਂ ਸਬਜ਼ੀ ਤਿਆਰ ਕੀਤੀ ਹੈ। ਉਸ ਤੋਂ ਬਾਅਦ ਇਹਨਾਂ ਚੀਜ਼ਾਂ ਨੂੰ ਮਿਕਸ ਕਰਕੇ ਇੱਕ ਮਿੰਟ ਲਈ ਢੱਕ ਕੇ ਰੱਖ ਦਿਓ, ਤਾਂ ਕਿ ਜਿੰਨੇ ਵੀ ਆਪਾਂ ਮਸਾਲੇ ਪਾਏ ਆ ਸਾਰੇ ਇਹਦੇ ਵਿੱਚ ਚੰਗੀ ਤਰ੍ਹਾਂ ਮਿਕਸ ਹੋ ਜਾਣ। ਇੱਕ ਮਿੰਟ ਬਾਅਦ ਦੇਖੋ ਆਪਣੀ ਸਬਜ਼ੀ ਬਣ ਕੇ ਤਿਆਰ ਹੈ। ਉਸ ਤੋਂ ਬਾਅਦ ਇਹਦੇ ਉੱਪਰ ਪਾਵਾਂਗੇ ਆਪਾਂ ਆਪਣੀਆਂ ਕੱਟੀਆਂ ਹੋਈਆਂ ਭੂਕਾਂ, ਜਿਹੜੀਆਂ ਕਿ ਆਪਾਂ ਪਿਆਜ਼ ਦੇ ਪਿੱਛੋਂ ਸਪਰਿੰਗ ਲਏ ਸੀ, ਉਹ ਕੱਟ ਤੇ ਤੇ ਹਲਕੇ ਜਿਹੇ ਇਹਦੇ ਉੱਪਰ ਆਪਾਂ ਪਾ ਦਾਂਗੇ। ਹਰੇ ਪਿਆਜ਼ ਦੀ ਬਹੁਤ ਹੀ ਮਜ਼ੇਦਾਰ ਇਹ ਸਬਜ਼ੀ ਬਣ ਕੇ ਤਿਆਰ ਹੁੰਦੀ ਹੈ। ਸਵੇਰ ਸਵੇਰ ਦੇ ਪਰੌਂਠੇ ਨਾਲ, ਸ਼ਾਮ ਦੀ ਦਾਲ ਨਾਲ ਜਦੋਂ ਤੁਸੀਂ ਬਣਾ ਕੇ ਖਾਧੀ, ਆਪਣੇ ਆਪ ਹੀ ਕਮੈਂਟ ਕਰਕੇ ਦੱਸੋਗੇ ਕਿ ਇਹ Achaar ਸਬਜ਼ੀ ਕਿੰਨੀ ਜ਼ਿਆਦਾ ਵਧੀਆ ਹੈ। ਪੰਦਰਾਂ ਕੁ ਮਿੰਟਾਂ ਦੇ ਵਿੱਚ ਇਹ ਸਬਜ਼ੀ ਬਣ ਕੇ ਤਿਆਰ ਹੁੰਦੀ ਹੈ। ਜਦੋਂ ਹੀ ਪਿਆਜ਼ ਪੱਕ ਜਾਣਗੇ ਤੁਹਾਨੂੰ ਪਤਾ ਲੱਗ ਜੂਗਾ। ਉਸ ਤੋਂ ਬਾਅਦ ਮਸਾਲੇ ਪਾ ਕੇ ਝਟਪਟ ਦਾ ਕੰਮ ਹੈ। ਹੁਣ ਇਹ ਸਬਜ਼ੀ ਨੂੰ ਆਪਾਂ ਜੀ ਕੱਢ ਕੇ ਰੱਖ ਤੱਕ ਸਾਈਡ ਤੇ। ਕਿਸੇ ਵੀ ਤੁਸੀਂ ਏਅਰ ਟਾਈਟ ਕੰਟੇਨਰ ਲੈ ਲਿਓ ਜਾਂ ਕਿਸੇ ਵੀ ਤਰ੍ਹਾਂ ਦਾ ਕੋਈ ਬਾਕਸ ਲੈ ਲਿਓ, ਉਹਦੇ ਵਿੱਚ ਇਹਨੂੰ ਪਾ ਕੇ ਫਰਿੱਜ 'ਚ ਰੱਖਿਓ, ਕਿਉਂਕਿ ਇਹਨੂੰ ਅੱਠ ਤੋਂ ਦਸ ਦਿਨ ਲਈ ਆਪਾਂ ਆਰਾਮ ਨਾਲ ਸਟੋਰ ਕਰਕੇ ਰੱਖ ਸਕਦੇ ਹਾਂਗੇ। ਸਬਜ਼ੀ ਕਿਹੋ ਜਿਹੀ ਲੱਗੀ ਤੇ ਨਾਲ ਨਾਲ ਜਿਹਨੇ ਪਹਿਲਾਂ ਬਣਾਈ ਹੋਈ ਹੈ, ਮੈਨੂੰ ਕਮੈਂਟ ਕਰਕੇ ਤੁਸੀਂ ਜ਼ਰੂਰ ਦੱਸਿਓ। ਹੁਣ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ ਤੇ ਜਲਦੀ ਜਲਦੀ ਇਹ ਹਰੇ ਪਿਆਜ਼ ਦੀ ਸਬਜ਼ੀ ਬਣਾ ਕੇ ਜ਼ਰੂਰ ਖਾਇਓ। ਧੰਨਵਾਦ ਜੀ।